ਜਿੱਥੇ ਲੋਕ ਆਪਣੇ ਦੋਸਤਾਂ ਅਤੇ ਪਰਿਵਾਰਾਂ ਨਾਲ ਨਵਾਂ ਸਾਲ ਮਨਾਉਣ ਲਈ ਪਹਾੜੀ ਖੇਤਰਾ ਵਿੱਚ ਜਾ ਰਹੇ ਹਨ ਉੱਥੇ ਇੱਕ ਅੰਘੀਨ ਪਰਿਵਾਰ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਚਾਹ ਦੀ ਦੁਕਾਨ ਚਲਾਉਂਦਾ ਹੈ ਅਤੇ ਦੁਕਾਨ ਵਿੱਚ ਹੀ ਨਵੇਂ ਸਾਲ ਦਾ ਜਸ਼ਨ ਮਨਾਏਗਾ ਜਾਣਕਾਰੀ ਦਿੰਦਿਆਂ ਦੁਕਾਨਦਾਰ ਸੈਨੂਨ ਨੇ ਦੱਸਿਆ ਕਿ ਜਿੱਥੇ ਲੋਕ ਆਪਣੇ ਦੋਸਤਾਂ ਮਿੱਤਰਾਂ ਅਤੇ ਪਰਿਵਾਰਾਂ ਸਮੇਤ ਪਹਾੜੀ ਇਲਾਕਿਆਂ 'ਚ ਨਵੇਂ ਸਾਲ ਦਾ ਜਸ਼ਨ ਮਨਾਉਣ ਜਾ ਰਹੇ ਹਨ ਉੱਥੇ ਮਾੜੀ ਆਰਥਿਕ ਹਾਲਤ ਅਤੇ ਅੰਘੀਨ ਹੋਣ ਕਾਰਨ ਉਹ ਪਹਾੜੀ ਇਲਾਕਿਆਂ 'ਚ ਨਹੀਂ ਜਾ ਸਕਦੇ ਪਰ ਉਹ ਪਰਿਵਾਰ ਨਵਾਂ ਸਾਲ ਮਨਾਉਣਗੇ ਪੱਤਰਕਾਰ ਲਵਪ੍ਰਿਤ ਸਿੰਖ ਖੁਸ਼ੀਪੁਰ ਦੀ ਰਿਪੋਰਟ 에, 관리. 자, λ ο γ ਸੋਨੂੰ ਕੱਲ ਨਵਾਂ ਘਰ ਕਰਨ ਜਾ ਰਿਹਾ ਹਾਂ ਹਾਂਜੀ ਕਿੱਦਾਂ ਲੱਗਦਾ ਤੁਹਾਨੂੰ ਠੀਕ ਆ ਵਧੀਆ ਬਾਡੇ ਲਈ ਇੱਥੇ ਹੀ ਵਧੀਆ ਰਮਾਨ ਮੰਨ ਕੰਮ ਕਿਹੜਾ ਕਰਦੇ ਕੰਮ ਚਾਰ ਹੈ ਸਰਦਾਰ ਚੇਕੇ ਨਿਭਰਾਵਾ ਇੱਕ ਭਰਾ ਵਾਂ ਤੇ ਨਾਲ ਦੀ ਮੇਰੀ ਇੱਕ ਭਰਾ ਹੈ ਮੇਰਾ ਛੋਟਾ ਤੇ ਡੈਡੀ ਤੇ ਮੰਮੀ ਹੋ ਜਾਂਦੇ ਸੋ ਗੁਜ਼ਾਰਾ ਚੱਲ ਜਾਂਦਾ ਫਿਰ ਕਿੱਦਾਂ ਰਾ ਇਦਾਂ ਚੱਲਦਾ ਜਾਂਦਾ ਦਾਲ ਪੁਣਕਾ ਮਿਲ ਜਾਂਦਾ ਘਰ ਦੀ ਠੀਕ ਨੇ ਕਿ ਘਰ ਦੀ ਨਾ ਨਾ ਹੰਦੀ ਕਹਿ ਪੋ ਵੀ ਇਦਾਂ ਹੀ ਰਿਲਕੀ ਮਤਲਬ ਕੰਮ ਕਮ ਸਾਰਾ ਬੱਚੇ ਕਿੰਨੇ ਆ ਕੁੜੀ ਆ ਕੁਛੋ ਫਿਰ ਤੁਸੀਂ ਹਾਂਜੀ ਕੋਸ਼ ਨਵਾਂ ਸਾਲ ਚੜਨ ਜਾ ਰਿਹਾ ਹਾਂ ਹਾਂਜੀ ਤੁਹਾਡਾ ਨਵਾਂ ਸਾਲ ਤੁਹਾਡਾ ਨਵਾਂ ਸਾਲ ਹੋਈਏ ਕੱਬ ਤੇ ਆ ਜੇ ਤੇ ਨਵਾਂ ਸਾਲ ਹੀ ਆੜੇ ਲਈ ਕੱਬ ਤੇ ਉਹਨਾਂ ਹੀ ਮੈਨੂੰ ਨਵਾਂ ਸਾਲ ਆ ਉਹਦਾ ਮਤਲਬ ਕੋਈ ਨਹੀਂ ਉਹ ਪੁਰਾਣਾ ਉਹ ਨਵਾਂ ਵਾ ਇੱਥੇ ਰੋਟੀ ਗੜੀਆਂ ਭਾਈ ਇਹਨੇ ਮੱਥਾ ਟੇਕੀ ਦਾ ਸਵੇਰੇ ਆਣ ਕੇ ਇਹਦੇ ਨੇ ਆਪਣਾ ਘਰ ਦਾ ਗੱਜੜਾ ਵੀ ਚੱਲਣ ਰਿਹਾ ਤੇ ਖੁਸ਼ ਹੈ ਮਤਲਬ ਆਪਣੇ ਮਨ ਚੋਂ ਗੱਜੜਾ 11:00 ਵਜੇ ਕੰਮ ਪਾ ਕੇ ਦਾਲ ਫੂਲ ਦਾ ਚੱਲਦਾ ਜਾਂਦਾ ਐਵੇਂ ਤੁਹਾਨੂੰ ਆਖੀ ਰੋਕਦਾ ਸਵੇਰੇ 7 ਵਜੇ ਆਇਨਾ ਮੈਂ ਚਾਹ ਦਾ ਕੰਮ ਕਰਦੇ ਚਾਹ 3 ਚਾਹ ਲੈ ਕੇ ਆਉਣਾ ਉਹ ਨਾ ਤੇ ਛੋਟਾ ਭਰਾ ਜਿਹੜਾ ਉਹ ਫਿਰ ਕਰ ਦਿੰਦਾ ਹਾਂਜੀ ਕੀ ਕਹਿਣਾ ਚਾਹਦੇ ਸੀ ਸਿੱਧੇ ਪੱਕੀ ਇਹ ਤਾਂ ਮੋਟਾ ਕਟੇ ਨੇ ਜਿਨ੍ਹਾਂ ਦੇ ਚੰਗੇ ਪੈਸੇ ਹੱਥ ਪਾੜ ਚੰਗੇ ਆ ਇਹ ਕਹਿਣਾ ਚਾਹੁੰਦਾ ਮੇਰੇ ਕੋਲ ਤਾਂ ਇੱਥੇ ਕੋਈ ਆ ਮੈਂ ਮੰਗਦੇ ਰਹਿੰਦੇ ਨੇ ਉਹ ਤਾਂ ਕਹਿ ਜਨਾਨੀ ਵੀ ਮੈਂ ਮੰਗਦੀ ਆ ਐਵੇਂ ਤੁਹਾਨੂੰ ਮੈਂ ਕਹਿੰਦੇ ਰਹਿੰਨੇ ਆ ਕਿ ਕਿਸੇ ਦੇ ਘਰ ਕੰਮਕਾਰ ਕਰਕੇ ਮਿਹਨਤ ਕਰਕੇ ਖਾ ਲੋ ਉਹ ਚੰਗੀ ਆ ਅਰੇ ਜਦ ਲੱਗ ਪਿਆ ਰੋ ਲੱਤਾ ਪੈ ਰਹੀ ਆ ਤੇ ਕਈ ਬੰਦੇ ਆਉਂਦੇ ਆ ਇਹੋ ਜਿਹੇ ਕਈ ਦਾ ਨਾ ਨੂੰ ਵੀ ਮਿਹਨਤ ਕਰਕੇ ਖਾਓ ਇਹਦੇ ਚ ਵਧੀਆ ਚੀਜ਼ ਮੰਗ ਕੇ ਖਾਣਾ ਤਦ ਵਾ ਜੇ ਤੇਰੀ ਲਤ ਪੈ ਨਹੀਂ ਹੈਗੀ ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ 'ਚ ਰੱਖੀ ਹੈਗੀ ਕਿ ਮੰਗਣਾ ਹੁਣਾ ਦਿਮਾਗ 'ਚ ਸੋਚ ਨਹੀਂ ਲਕੀ ਇਹੋ ਰੱਖਿਆ ਵਾ ਕਿ ਠੀਕ ਹੈ ਉਹਨੇ ਜਿੱਥੇ ਰੱਖਿਆ ਠੀਕ ਹੈ ਮਾ ਨਾਲ ਦਾਲ ਪੂਤਾ ਮਿਲ ਰਿਹਾ ਬਸ ਧੰਨਵਾਦ ਵਾਲਾ ਇੱਥੇ ਸਾਡਾ ਨਵਾਂ ਸਾਲ ਹੈ